ਤੁਸੀਂ ਦੇਖ ਰਹੇ ਹੋ SARAB DHARAM NEWS channel, ਮੈਂ ਮਾਸਟਰ ਮੋਹਨ ਸਿੰਘ ਡਾਂਡੀਆਂ। ਅੱਜ ਸਾਡੀ ਟੀਮ ਪਹੁੰਚੀ ਹੈ S.G.R Hospital ਕੋਟ ਫਤੂਹੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ S.G.R Hospital ਕੋਟ ਫਤੂਹੀ ਦੇ doctor ਪਰਮਿੰਦਰ ਸੂਦ ਜੀ ਦੀ ਅਗਵਾਈ ਹੇਠ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਮੌਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਮੌਕੇ doctor ਪਰਮਿੰਦਰ ਸੂਦ ਜੀ ਨੇ ਸਮੂਹ ਦੇਸ਼ ਵਾਸੀਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਅਤੇ ਇਸ ਮੌਕੇ SARAB DHARAM NEWS ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ S.G.R Hospital ਕਈ ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦਾ ਆ ਰਿਹਾ ਹੈ ਅਤੇ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਮੌਕੇ ਹਸਪਤਾਲ ਦੀਆਂ ਸੇਵਾਵਾਂ ਵਿੱਚ ਵਾਧਾ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮੌਕੇ CEO doctor ਵਿਸ਼ਾਲ ਭੱਲਾ ਜੀ ਅਤੇ doctor ਮਮਤਾ ਹੀਰ ਜੀ ਨੇ S.G.R Hospital ਵਿੱਚ ਜੁਆਇਨਿੰਗ ਕੀਤੀ। ਇਸ ਮੌਕੇ doctor ਪਰਮਿੰਦਰ ਸੂਦ ਜੀ, doctor ਵਿਸ਼ਾਲ ਭੱਲਾ ਜੀ, doctor ਮਮਤਾ ਹੀਰ ਜੀ, doctor ਭੁਪਿੰਦਰ ਕੁਮਾਰ ਜੀ ਅਤੇ ਸਮੂਹ ਸਟਾਫ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਬਾਕੀ ਜਾਣਕਾਰੀ S.G.R Hospital doctor Parminder Sood ji ਪਾਸੋਂ ਲੈਂਦੇ ਹਾਂ ਅਤੇ doctor ਵਿਸ਼ਾਲ ਭੱਲਾ ਜੀ ਤੇ ਮਮਤਾ ਹੀਰ ਜੀ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, SARAB DHARAM NEWS channel, Hoshiarpur.
ਹਾਂਜੀ doctor ਸਾਹਿਬ, ਜਿਹੜੀ ਤੁਸੀਂ ਅੱਜ ਇੱਥੇ ਮਨਰਹਾਨ ਰੋਡ S.G.R Hospital ਤੁਸੀਂ ਅੱਜ ਮੀਟਿੰਗ ਰੱਖੀ ਹੈ, ਪ੍ਰੈਸ ਕਾਨਫਰੰਸ, ਇਹ ਕਿਸ ਸੰਬੰਧ 'ਚ ਤੁਸੀਂ ਰੱਖੀ ਹੈ? ਸਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਦਿਓ ਇਸ ਸੰਬੰਧੀ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਡੇ ਜਿੰਨੇ ਵੀ ਪੱਤਰਕਾਰ ਭਰਾ ਸਾਡੇ ਇੱਥੇ ਸਾਡੇ ਕੋਲ ਪਹੁੰਚੇ ਆ S.G.R Hospital ਦੇ ਵਿੱਚ। ਮੈਂ doctor Parminder Sood, S.G.R Hospital ਕੋਟ ਫਤੂਹੀ ਤੋਂ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੋ ਅੱਜ ਸ਼ੁਭ ਦਿਹਾੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਕਿ ਹਿੰਦ ਦੀ ਚਾਦਰ ਕਿਹਾ ਗਿਆ, ਉਸ ਸ਼ੁਭ ਦਿਹਾੜੇ ਦੀਆਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਡੇ ਦੇਸ਼ ਨਿਵਾਸੀਆਂ ਨੂੰ ਔਰ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਸਾਰੇ ਦੇ ਸਾਰੇ ਜਿੰਨੀ ਵੀ ਸਾਧ ਸੰਗਤ ਹੈ, ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਔਰ ਨਾਲ ਦੀ ਨਾਲ ਜੋ ਵੀ ਕੰਮ, ਜੋ ਵੀ ਪਰਸਨ ਜੋ ਵੀ ਕੰਮ ਕਰਦਾ, ਉਹ ਪਰਮਾਤਮਾ ਵੱਲੋਂ ਬਖਸ਼ੀ ਗਈ ਇੱਕ ਡਿਊਟੀ ਹੁੰਦੀ ਹੈ। ਇਸ ਡਿਊਟੀ ਦੇ ਤਹਿਤ ਅਸੀਂ ਅੱਜ ਸਾਰੇ ਇੱਥੇ ਬੈਠੇ ਹਾਂ। ਇਹ ਡਿਊਟੀ ਪਰਮਾਤਮਾ ਨੇ ਸਾਨੂੰ ਬਖਸ਼ੀ ਆ। ਉਹਨਾਂ ਦੇ ਸ਼ੁਭ ਦਿਹਾੜੇ 'ਤੇ ਮੈਂ ਬਹੁਤ ਕਿਸਮਤ ਵਾਲਾ ਹਾਂ ਕਿ ਇੱਕ ਅਸੀਂ ਜੋ ਡਿਪਾਰਟਮੈਂਟ ਆ ਐਡ ਔਨ ਕਰਨ ਜਾ ਰਹੇ ਹਾਂ ਗਾਇਨੀ ਦਾ, ਜਿਸ ਦੀ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ। ਅਤੇ ਨਾਲ ਦੀ ਨਾਲ ਮੈਂ ਆਪਣੀ ਟੀਮ ਮੈਂਬਰਾਂ ਨੂੰ ਵਧਾ ਰਿਹਾ। ਸਾਡੀ ਟੀਮ ਦੇ ਵਿੱਚ doctor ਵਿਸ਼ਾਲ ਭੱਲਾ ਜੀ, ਜੋ ਕਿ ਮਲਟੀ ਸਪੈਸ਼ਲਿਟੀ ਹੋਸਪਿਟਲਾਂ ਦੇ FD ਵੀ ਰਹਿ ਚੁੱਕੇ, CEO ਵੀ ਰਹਿ ਚੁੱਕੇ, ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਨਾਲ ਰਨ ਕੀਤਾ, ਜਿਨ੍ਹਾਂ ਦਾ ਕਿ 20 ਸਾਲ ਦਾ ਐਕਸਪੀਰੀਅੰਸ ਹੈ। ਜੋ ਕਿ ਸਾਡਾ ਵਿਜ਼ਨ ਹੈ ਇਸ ਵੇਲੇ ਕਿ ਸਾਡੇ ਇਲਾਕੇ ਦੇ ਵਿੱਚ ਜੋ ਸਭ ਤੋਂ ਵੱਧ ਲੋੜ ਹੈ, ਮਲਟੀ ਸਪੈਸ਼ਲਿਟੀ ਹਸਪੀਟਲ ਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕੁਝ ਮਹੀਨਿਆਂ ਦੇ ਵਿੱਚ ਅਸੀਂ 5 ਸਾਲ ਪੂਰੇ ਕਰਨ ਜਾ ਰਹੇ ਹਾਂ ਕੋਟ ਫਤੂਹੀ ਦੇ ਵਿੱਚ। ਇਹ ਪੰਜਵਾਂ ਸਾਲ ਜੋ ਹੈ, ਇਸ ਨੂੰ ਆਪਾਂ ਗੋਲਡਨ ਈਅਰ ਦੇ ਲੈ ਕੇ ਗੋਲਡਨ ਈਅਰ ਲੈਣਾ ਚਾਹੁੰਦੇ ਹਾਂ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਸਾਡੇ ਇਲਾਕਾ ਨਿਵਾਸੀਆਂ ਨੂੰ ਜੋ ਫੈਸਿਲਿਟੀਆਂ ਲਈ ਦੂਰ ਦੁਰਾਡੇ ਜਾਣਾ ਪੈਂਦਾ ਹੈ, ਤੋ ਉਹ ਸਾਰੇ ਦੇ ਸਾਰੇ ਇੱਥੇ ਹੀ ਕੋਟ ਫਤੂਹੀ ਦੇ ਵਿੱਚ SGR hospital ਦੇ ਵਿੱਚ ਅਸੀਂ ਰਨਿੰਗ ਦੇ ਵਿੱਚ ਲੈ ਕੇ ਆਵਾਂਗੇ। ਅਤੇ ਬਾਕੀ ਜੋ ਹੈ ਉਹ ਸਾਡੇ ਵਿਸ਼ਾਲ ਭੱਲਾ ਜੀ, ਜੋ ਕਿ ਸਾਡੇ ਆਲਰੇਡੀ ਅਪੁਆਇੰਟ ਹੋ ਚੁੱਕੇ ਸਾਡੇ ਟੀਮ ਮੈਂਬਰ ਹੈ ਜੀ CEO, ਮੈਂ ਚਾਹੁੰਦਾ ਕਿ ਉਹ ਸਾਰਾ ਵਿਸਤਾਰ ਪੂਰਵਕ ਤੁਹਾਨੂੰ ਇੱਕ ਵਾਰ ਦੱਸ ਸਕਦੇ।
ਮੈਂ ਔਨ the ਔਨਸੈਟ ਸਭ ਤੋਂ ਪਹਿਲਾਂ doctor ਪਰਮਿੰਦਰ ਦਾ thanks ਕਰਨਾ ਚਾਹੁੰਦਾ ਔਰ ਸਾਰੇ ਪ੍ਰੈਸ ਦੇ ਵੀਰਾਂ ਦਾ thanks ਕਰਨਾ ਚਾਹੁੰਦਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਵਿਜ਼ਨ ਹੈ SGR hospital ਨੂੰ ਲੈ ਕੇ, ਉਹ ਬਹੁਤ ਹੀ ਕਲੀਅਰ ਹੈ। ਇਸ ਵਿਜ਼ਨ ਤਹਿਤ ਮੇਰੀ doctor ਸਾਹਿਬ ਨਾਲ ਬੜੀ ਡਿਟੇਲਡ ਮੀਟਿੰਗਸ ਹੋ ਚੁੱਕੀਆਂ ਨੇ ਔਰ doctor ਸਾਹਿਬ ਚਾਹੁੰਦੇ ਨੇ ਕਿ ਜਿੰਨੇ ਵੀ ਇਲਾਕੇ ਆਸ-ਪਾਸ ਦੇ ਲੱਗਦੇ ਨੇ, ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ ਅਸੀਂ ਬੈਸਟ ਮਲਟੀ ਸਪੈਸ਼ਲਿਟੀ ਹਸਪੀਟਲ ਦੀ ਸੁਵਿਧਾਵਾਂ ਉਪਲਬਧ ਕਰਾਈਏ। 4 ਸਾਲਾਂ ਤੋਂ ਇਹ ਹਸਪੀਟਲ ਚੱਲ ਰਿਹਾ ਹੈ ਔਰ 4 ਸਾਲਾਂ ਤੋਂ medical ਡਿਪਾਰਟਮੈਂਟ ਔਰ ਸਰਜਰੀ ਡਿਪਾਰਟਮੈਂਟ ਬਹੁਤ ਹੀ ਸਕਸੈਸਫੁਲੀ ਰਨ ਕਰ ਰਿਹਾ ਹੈ। doctor ਸਾਹਿਬ ਹਜ਼ਾਰਾਂ ਪੇਸ਼ੈਂਟਸ ਨੂੰ ਟਰੀਟ ਕਰ ਚੁੱਕੇ ਹੈ। ਇਲਾਕੇ 'ਚ doctor ਸਾਹਿਬ ਦਾ ਪਹਿਲੇ ਤੋਂ ਹੀ ਬਹੁਤ ਨਾਮ ਹੈ, ਇਸ ਹਸਪੀਟਲ ਦਾ ਪਹਿਲੇ ਤੋਂ ਹੀ ਬਹੁਤ ਨਾਮ ਹੈ। ਬਟ ਹੁਣ ਜੋ ਆਉਣ ਵਾਲੇ ਟਾਈਮ ਦੇ ਲਈ ਹਿਸਾਬ ਨਾਲ ਦੇਖਦੇ ਹੋਏ ਔਰ ਪੇਸ਼ੈਂਟਸ ਦੇ ਲਈ, ਵੱਧਦੇ ਪੇਸ਼ੈਂਟਸ ਨੂੰ ਦੇਖਦੇ ਹੋਏ, ਸਾਡੀ ਡਿਪਾਰਟਮੈਂਟ, ਗਾਇਨੀ ਡਿਪਾਰਟਮੈਂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਅੱਜ ਅਸੀਂ ਆਪਣਾ ਗਾਇਨੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ 'ਚ doctor ਮਮਤਾ ਸਾਨੂੰ ਜੁਆਇਨ ਕੀਤੇ ਹੈ, ਜਿਹੜੇ ਕਿ ਹੁਣੇ ਤੁਹਾਨੂੰ ਸਾਰੀ ਡਿਟੇਲ 'ਚ ਦੱਸਣਗੇ ਮੇਰੇ ਬਾਅਦ। ਔਰ doctor ਮਮਤਾ ਨੂੰ ਵੀ ਮੈਂ welcome ਕਰਾਂਗਾ। ਇਸ ਤੋਂ ਇਲਾਵਾ ਜੀ ਸਾਡਾ ਜਿਹੜਾ ਮਿਸ਼ਨ ਹੈ, ਉਹ ਹੈ ਕਿ ਇਲਾਕੇ ਦੇ ਵਾਸੀਆਂ ਨੂੰ, ਜਿੱਦਾਂ doctor ਸਾਹਿਬ ਨੇ ਵੀ ਮੈਂਸ਼ਨ ਕੀਤਾ ਹੈ, ਕਿ ਅਸੀਂ ਬੈਸਟ ਸਰਵਿਸਿਜ਼, ਕੁਆਲਿਟੀ, ਜੋ ਹਸਪੀਟਲ 'ਚ ਹਾਈਜੀਨ ਹੁੰਦੀ ਹੈ ਔਰ ਜਿਹੜੇ ਬੈਸਟ ਡਾਕਟਰਸ ਪ੍ਰੋਵਾਈਡ ਕਰੀਏ। ਜਿੱਦਾਂ ਕਿ ਮੈਂ ਦੱਸਿਆ ਕਿ ਸਾਡੇ ਕੋਲ medicine ਡਿਪਾਰਟਮੈਂਟ ਔਰ ਸਰਜਰੀ ਡਿਪਾਰਟਮੈਂਟ ਹੈ, ਗਾਇਨੀਕੋਲੋਜੀ ਡਿਪਾਰਟਮੈਂਟ ਅੱਜ ਐਡ ਕਰ ਰਹੇ ਹਾਂ, ਜਿਹਦੇ 'ਚ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਆਸ-ਪਾਸ ਦੇ ਇਲਾਕੇ ਵਾਲਿਆਂ ਨੂੰ ਬੈਨੀਫਿਟ ਦਿਆਂਗੇ। ਇਸ ਤੋਂ ਇਲਾਵਾ ਜਿਹੜਾ ਸਾਡਾ ਮੇਨ ਮਿਸ਼ਨ ਹੈ, ਉਹ ਹੈ ਅਸੀਂ ਬਹੁਤ ਹੀ ਜਲਦੀ ਨੈਫਰੋਲੋਜੀ ਡਿਪਾਰਟਮੈਂਟ ਔਰ ਜਿਹਦੇ 'ਚ ਡਾਇਲਿਸਿਸ, ਤੁਸੀਂ ਦੇਖਿਆ ਹੋਏਗਾ, ਡਾਇਲਿਸਿਸ ਦੀ ਬਹੁਤ ਲੋੜ ਪੈਂਦੀ ਹੈ, ਡਾਇਲਿਸਿਸ ਦੀਆਂ ਮਸ਼ੀਨਸ ਐਡ ਕਰਾਂਗੇ ਆਉਣ ਵਾਲੇ ਬਹੁਤ ਹੀ ਜਲਦੀ ਸਮੇਂ 'ਚ। ਜਿੱਦਾਂ ਕਿ doctor ਸਾਹਿਬ ਨੇ ਦੱਸਿਆ, ਸਾਨੂੰ 5 ਸਾਲ ਕੰਪਲੀਟ ਹੋਣ ਵਾਲੇ ਨੇ ਤੇ ਅਸੀਂ 5 ਸਾਲਾਂ ਦੇ ਕੰਪਲੀਟ ਹੋਣ ਦੇ ਉਪਲਕਸ਼ ਵਿੱਚ ਅਸੀਂ ਸਭ ਐਡਵਾਂਸਮੈਂਟ ਕਰਾਂਗੇ।
ਔਰ ਅਸੀਂ ਔਨਕੋਲੋਜੀ, ਦੇਖੋ, ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਕਹਿ ਲਓ, ਔਨਕੋਲੋਜੀ ਯਾਨੀ ਕੈਂਸਰ ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਕਹੀ ਜਾਂਦੀ ਹੈ ਔਰ ਲੋਕਾਂ ਨੂੰ ਕੈਂਸਰ ਦੇ ਇਲਾਜ ਦੇ ਲਈ ਬੰਬੇ, ਲੁਧਿਆਣਾ, ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਹੈ, ਜਿਹਦੇ ਕਾਰਨ ਉਹਨਾਂ ਨੂੰ ਬਹੁਤ ਹੀ ਖੱਜਲ ਹੋਣਾ ਪੈਂਦਾ ਹੈ। ਮੈਂਟਲੀ ਤੇ ਖੱਜਲ ਹੋਣਾ ਪੈਂਦਾ ਹੈ, ਫਾਈਨੈਂਸ਼ੀਅਲੀ ਵੀ ਬਹੁਤ ਪ੍ਰੋਬਲਮ ਹੁੰਦੀ ਹੈ। ਇਸ ਲਈ doctor ਸਾਹਿਬ ਨੇ ਡਿਸਾਈਡ ਕੀਤਾ ਹੈ ਕਿ ਅਸੀਂ ਇੱਥੇ ਬਹੁਤ ਹੀ ਜਲਦੀ ਔਨਕੋਲੋਜੀ ਡਿਪਾਰਟਮੈਂਟ ਵੀ ਇਨੋਗੂਰੇਟ ਕਰਾਂਗੇ, ਜਿਹਦੇ 'ਚ ਇਲਾਕਾ ਵਾਸੀਆਂ ਨੂੰ ਕੈਂਸਰ ਦੀ ਇਲਾਜ ਦੀਆਂ ਸੁਵਿਧਾਵਾਂ ਅਸੀਂ ਮੁਹੱਈਆ ਕਰਾਂਗੇ। ਇਹਦੇ ਨਾਲ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਭ ਨੂੰ ਧੰਨਵਾਦ ਕਰਾਂਗਾ ਔਰ ਮੈਂ ਚਾਹਾਂਗਾ doctor ਮਮਤਾ, ਜਿਨ੍ਹਾਂ ਨੇ ਸਾਨੂੰ as an HOD gynae join ਕੀਤਾ ਹੈ, ਉਹ ਹੋਰ ਡਿਟੇਲ 'ਚ ਤੁਹਾਨੂੰ ਦੱਸਣ। Thank you.
ਸਤਿ ਸ਼੍ਰੀ ਅਕਾਲ, ਮੈਂ doctor ਮਮਤਾ। ਮੈਂ ਐਜ਼ ਅ ਗਾਇਨੀਕੋਲੋਜਿਸਟ ਜੁਆਇਨ ਕੀਤਾ ਹੈ S.G.R Hospital ਵਿੱਚ। ਜਿਵੇਂ ਕਿ ਸਰ ਨੇ ਦੱਸਿਆ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰ ਦਾ, doctor ਪਰਵਿੰਦਰ ਦਾ ਅਤੇ ਸਰ ਦਾ ਕਿ ਇਹਨਾਂ ਨੇ ਮੈਨੂੰ ਇੱਕ ਚਾਂਸ ਦਿੱਤਾ ਤਾਂ ਕਿ ਮੈਂ ਇਸ ਇਲਾਕੇ ਦੇ ਲੋਕਾਂ ਦੀ, ਔਰਤਾਂ ਦੀ, ਬੱਚਿਆਂ ਦੀ, ਸਾਰਿਆਂ ਦੀ ਸੇਵਾ ਕਰ ਸਕਾਂ। ਜਿਵੇਂ ਕਿ ਸਾਨੂੰ ਪਤਾ ਆ ਕਿ ਔਰਤਾਂ ਨੂੰ 80 ਤੋਂ 90% ਪ੍ਰੋਬਲਮਸ ਰਹਿੰਦੀਆਂ ਆ, ਪਰ ਉਹ ਡਿਸਕਸ ਨਹੀਂ ਕਰ ਪਾਉਂਦੇ ਆ ਕਿ ਕੋਈ ਮੇਲ ਪੇਸ਼ੈਂਟ ਆ, ਕੋਈ ਗਾਇਨੀ ਹੋਣੀ ਚਾਹੀਦੀ ਹੈ, ਕੋਈ ਲੇਡੀ doctor ਹੋਣੀ ਚਾਹੀਦੀ ਹੈ, ਬਟ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੀ। ਜਿਵੇਂ ਕਿ ਸਾਡੇ ਏਰੀਆ ਵਿੱਚ ਸਹੂਲਤ ਇੰਨੀ ਨਹੀਂ ਹੈਗੀ, ਠੀਕ ਹੈ। ਇਸ ਕਰਕੇ ਇਸ ਨੂੰ ਦੇਖਦੇ ਹੋਏ ਸਰ ਨੇ ਸੋਚਿਆ ਕਿ ਇੱਥੇ ਇੱਕ ਗਾਇਨੀ ਡਿਪਾਰਟਮੈਂਟ ਹੋਣਾ ਚਾਹੀਦਾ ਆ। ਹੁਣ ਜਿਵੇਂ ਕਿ ਪ੍ਰੈਗਨੈਂਸੀ ਹੁੰਦੀ ਹੈ, ਠੀਕ ਹੈ, ਉਹਨਾਂ ਨੂੰ ਟਾਈਮ ਟੂ ਟਾਈਮ ਜਿੱਦਾਂ ਉਹਨਾਂ ਨੂੰ ਕੀ ਟਰੀਟਮੈਂਟ ਚਾਹੀਦਾ ਆ, ਉਹਨਾਂ ਦੀ ਦੇਖਭਾਲ ਕਿੱਦਾਂ, ਮਦਰ, ਮਾਂ ਔਰ ਬੱਚੇ ਦਾ ਕਿਵੇਂ ਰਹਿਣਾ ਸਹਿਣਾ, ਕੀ ਖਾਣਾ ਪੀਣਾ, ਇਹ ਸਾਰਾ ਅਸੀਂ ਉਹਨਾਂ ਨੂੰ ਦੱਸਾਂਗੇ, ਠੀਕ ਹੈ। ਇਹ ਦੱਸਣ ਲਈ ਕਿ ਹਾਂ ਕਿ ਬੱਚਾ ਕਿਵੇਂ ਹੈ, ਕਿ ਮਦਰ ਨੂੰ ਕੀ ਚਾਹੀਦਾ ਹੈ, ਕੀ ਖਾਣਾ, ਇਹ ਦੱਸਣਾ ਹੈਗਾ ਆ ਅਸੀਂ ਅਤੇ
ਜਿੱਦਾਂ ਤੁਸੀਂ ਦੱਸਿਆ ਹੈ ਕਿ ਤੁਸੀਂ ਗਾਇਨੀਕੋਲੋਜੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹੋ, ਤੇ ਇਹਦੇ 'ਚ ਤੁਸੀਂ ਡਿਲੀਵਰੀਜ਼ ਵਗੈਰਾ ਸਭ ਮੁਹੱਈਆ ਕਰਾਓਗੇ ਇਲਾਕਾ ਵਾਸੀਆਂ ਨੂੰ?
ਹਾਂਜੀ। ਜੀ, ਹਾਂ। ਜਿਵੇਂ ਕਿ ਦੱਸਿਆ ਗਿਆ ਹੈ ਕਿ ਮੈਂ ਐਜ਼ ਅ ਗਾਇਨੀਕੋਲੋਜਿਸਟ ਜੁਆਇਨ ਕੀਤਾ ਆ, ਉਹਦੇ ਵਿੱਚ ਇਹ ਹੈ ਕਿ ਤੁਹਾਨੂੰ ਨੋਰਮਲ ਡਿਲੀਵਰੀਜ਼ ਵੀ ਹੋ ਗਿਆ, ਸਜ਼ੇਰੀਅਨ ਦੀ ਵੀ ਫੈਸਿਲਿਟੀ ਦਿੱਤੀ ਜਾਏਗੀ ਔਰ ਹੋਰ ਵੀ ਜਿਹੜੇ ਆਪਰੇਸ਼ਨ ਹੁੰਦੇ ਆ ਬੱਚੇਦਾਨੀ ਉਹਦੇ ਸਾਰੇ ਕੀਤੇ ਜਾਣਗੇ। ਹੁਣ ਕਈ ਪੇਸ਼ੈਂਟਸ ਨੂੰ ਇਹ ਵੀ ਹੁੰਦਾ ਕਿ ਹੈ ਮੈਡਮ, ਤੁਸੀਂ ਸਾਡਾ ਕਿਤੇ ਸਜ਼ੇਰੀਅਨ ਤਾਂ ਨਹੀਂ ਕਰ ਦੋਗੇ, ਨੋਰਮਲ ਲਈ ਦੇਖੋਗੇ ਤਾਂ ਨਹੀਂ? ਬਟ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਆ, ਠੀਕ ਹੈ। ਅਸੀਂ ਉਹਨਾਂ ਦਾ ਜੋ ਵੀ ਹੁੰਦਾ ਹੋਇਆ, ਅਗਰ ਐਟ ਅ ਟਾਈਮ ਮਾਂ ਔਰ ਬੱਚੇ ਨੂੰ ਦੇਖਦੇ ਹੋਏ, ਉਹਨਾਂ ਨੂੰ ਦੋਨਾਂ ਦੀ ਸੇਫਟੀ ਦੇਖਦੇ ਹੋਏ ਅਸੀਂ ਉਹ ਕਦਮ ਲਵਾਂਗੇ। ਨੋਰਮਲ ਹੁੰਦਾ ਹੋਇਆ ਅਸੀਂ ਨੋਰਮਲ ਕਰਾਂਗੇ। ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ ਆ। ਔਰ ਹਾਂ, ਗੱਲ ਰਹੀ ਕਿ ਇੱਥੇ hygiene first most important gynae ਵਿੱਚ ਹੁੰਦਾ ਆ ਆਪਰੇਸ਼ਨ ਦੇ ਟਾਈਮ 'ਤੇ, ਚਾਹੇ ਉਹ ਨੋਰਮਲ ਹੋਵੇ, ਚਾਹੇ ਉਹ ਸਜ਼ੇਰੀਅਨ ਹੋਵੇ, ਇਹ ਹੁੰਦਾ ਕਿ ਹਾਈਜੀਨ ਕੀ ਆ। ਹਾਈਜੀਨ ਇੱਥੇ ਇਸ ਹੋਸਪਿਟਲ ਦਾ ਬਹੁਤ ਵਧੀਆ ਆ। ਹਾਈਜੀਨ ਠੀਕ ਰਹੇਗਾ, ਮਾਂ ਵੀ ਠੀਕ ਰਹੇਗੀ ਔਰ ਬੱਚਾ ਵੀ ਠੀਕ ਰਹੇਗਾ। ਇਹਦੇ ਵਿੱਚ ਇਹ ਆ ਕਿ ਮਾਂ ਨੂੰ ਵੀ ਨਹੀਂ ਕੋਈ ਦਿੱਕਤ ਆਵੇ, ਨਾ ਬੱਚੇ ਨੂੰ ਕੋਈ ਦਿੱਕਤ ਆਵੇ।
ਜਿਵੇਂ ਕਿ ਤੁਹਾਨੂੰ ਪਤਾ ਆ, ਇੱਕ ਪ੍ਰੈਗਨੈਂਟ ਲੇਡੀ ਨੂੰ, ਮਦਰ ਨੂੰ 24 ਘੰਟੇ ਲਈ ਲੋੜ ਦੀ ਜ਼ਰੂਰਤ ਹੁੰਦੀ ਆ। ਅਗਰ ਕਦੀ ਵੀ ਉਹਨਾਂ ਨੂੰ ਕੋਈ ਵੀ ਪੇਨ ਸਟਾਰਟ ਹੁੰਦੀ ਆ, ਜੋ ਕਿ ਨੈਚੁਰਲ ਪ੍ਰੋਸੈਸ ਆ, ਕਦੋਂ ਵੀ ਹੋ ਸਕਦੀ ਆ, ਰਾਤ ਨੂੰ ਹੋ ਸਕਦੀ ਆ, ਤੜਕੇ ਹੋ ਸਕਦੀ ਆ, ਐਨੀ ਟਾਈਮ, ਜਾਂ ਕੋਈ ਵੀ ਲੀਕੇਜ ਹੁੰਦੀ ਆ, ਸਾਡੇ ਹਸਪੀਟਲ ਆਉਣ, 24 ਘੰਟੇ ਦੀ ਫੈਸਿਲਿਟੀਜ਼ ਹੈਗੀਆਂ ਇੱਥੇ। ਤੁਹਾਨੂੰ doctor ਮੈਂ ਖੁਦ ਅਵੇਲੇਬਲ ਮਿਲਾਂਗੀ। ਕੋਈ ਵੀ ਡਰਨ ਦੀ ਲੋੜ ਨਹੀਂ ਆ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਕਿ ਤੁਹਾਨੂੰ ਦੂਰ ਜਾਣਾ ਪੈਣਾ ਹੈ ਕਿ ਹਾਂ, ਇਹ ਸੋਚ ਕੇ ਕਈ ਘਬਰਾ ਜਾਂਦੇ ਆ। ਤੁਹਾਡੇ ਆਪਣੇ ਇਲਾਕੇ ਵਿੱਚ ਗਾਇਨੀ ਡਿਪਾਰਟਮੈਂਟ ਹੈਗਾ ਆ, ਜਦੋਂ ਮਰਜ਼ੀ 24 ਘੰਟੇ ਦੇ ਅੰਦਰ ਜਦੋਂ ਤੁਸੀਂ ਮਰਜ਼ੀ ਆਓ, ਤੁਹਾਡੀ ਟਰੀਟਮੈਂਟ ਕੀਤੀ ਜਾਵੇ।
ਸਾਹਿਬ, ਤੁਸੀਂ SGR hospital join ਕੀਤਾ।
ਹਾਂਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਸੋ ਕਿੱਦਾਂ ਤੁਸੀਂ ਸਟਾਫ ਦੇ ਨਾਲ ਕਿੱਦਾਂ ਮਹਿਸੂਸ ਕਰ ਰਹੇ ਹੋ ਇੱਥੇ?
ਮੈਂ ਅੱਜ ਫਸਟ ਡੇ ਆ। ਸਟਾਫ ਜੋ ਕਿ ਹੈਗੇ ਸਾਰੇ ਬਹੁਤ ਅੱਛੇ ਨੇ, ਕੋਆਪਰੇਟਿਵ ਆ, ਜੋ ਕਿ ਇੱਕ ਜੁਆਇਨਿੰਗ ਕਰਦਾ ਆ ਕੋਈ ਵੀ, ਉਹਨਾਂ ਨੂੰ ਇੱਕ ਨਾ ਮਾਹੌਲ ਚਾਹੀਦਾ ਹੁੰਦਾ, ਇਨਵਾਇਰਮੈਂਟ ਚਾਹੀਦਾ ਹੁੰਦਾ ਕੰਫਰਟੇਬਲ ਐਂਡ ਇੱਕ ਸਪੋਰਟ, ਉਹ ਬਿਲਕੁਲ ਮੈਨੂੰ ਮਿਲ ਰਿਹਾ। ਬਿਲਕੁਲ ਸਪੋਰਟ ਹੈ, ਹਰ ਤਰ੍ਹਾਂ ਦੀ ਚੀਜ਼, ਫੈਸਿਲਿਟੀ, ਸਭ ਕੁਛ ਹੈਗਾ ਇੱਥੇ।
ਜਿੱਦਾਂ doctor ਸਾਹਿਬ ਨੇ ਬੜੇ ਵਿਸਤਾਰ ਨਾਲ ਐਕਸਪਲੇਨ ਕੀਤਾ ਹੈ ਕਿ ਅਸੀਂ ਇੱਥੇ ਗਾਇਨੇਕੋਲੋਜੀ ਯਾਨੀ ਜੱਚਾ ਤੇ ਬੱਚਾ ਡਿਪਾਰਟਮੈਂਟ ਰਨ ਕਰਨ ਜਾ ਰਹੇ ਹਾਂ, ਔਰ ਸਭ ਤੋਂ ਵੱਡੀ ਗੱਲ ਜਿਹੜਾ ਕਿ ਇਲਾਕਾ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਫ੍ਰੀ OPD run ਕਰਾਂਗੇ, ਜਿਹਦੇ 'ਚ ਜਿਹੜਾ ਵੀ ਪਿੰਡ ਦਾ, ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ, ਉਹ ਇੱਥੇ ਵੱਧ ਚੜ੍ਹ ਕੇ ਆਉਣ, ਔਰਤਾਂ, because ਸਾਡੇ ਕੋਲ medicine ਡਿਪਾਰਟਮੈਂਟ ਵੀ ਹੈ, ਹਰ ਤਰ੍ਹਾਂ ਦਾ ਮਰੀਜ਼ ਅਸੀਂ ਟਰੀਟ ਕਰਦੇ ਹਾਂ। ਉਹ ਆਉਣ ਤੇ ਆਪਣੇ ਹੈਲਥ ਨੂੰ ਕੰਪਰੋਮਾਈਜ਼ ਨਾ ਕਰਨ ਔਰ ਆ ਕੇ ਆਪਣਾ ਪ੍ਰੋਪਰ ਇਲਾਜ ਕਰਾਉਣ। ਸੋ ਮੈਂ ਦੁਬਾਰਾ ਬੋਲਣਾ ਚਾਹਾਂਗਾ, ਹਰ ਸ਼ੁੱਕਰਵਾਰ ਤੇ ਸ਼ਨੀਵਾਰ ਹਰ ਹਫਤੇ, ਯਾਨੀ ਕਿ ਮਹੀਨੇ ਦੇ ਵਿੱਚ ਆਲਮੋਸਟ ਆਲ 8 ਦਿਨ ਅਸੀਂ ਫ੍ਰੀ OPD run ਕਰਾਂਗੇ, ਜਿਹਦੇ 'ਚ ਸਾਡੇ ਕੋਲ medicine ਦੀ OPD ਤੇ ਗਾਇਨੀ ਦੀ OPD ਦੋਨੋਂ ਰਹਿਣਗੇ। Thank you, ਧੰਨਵਾਦ।
ਬਾਕੀ doctor ਸਾਹਿਬ, ਮੰਨ ਲਓ ਕੋਈ ਲੋੜਵੰਦ ਪਰਿਵਾਰ ਆਉਂਦਾ ਜ਼ਿਆਦਾ, ਉਹਦੇ ਲਈ ਕੀ ਫੈਸਿਲਿਟੀ ਦੇਵੋਗੇ?
ਲੋੜਵੰਦ ਪਰਿਵਾਰ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ doctor ਸਾਹਿਬ ਪਿਛਲੇ 4 ਸਾਲਾਂ ਤੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਕੋਆਪਰੇਟ ਕਰ ਰਹੇ ਨੇ। ਸਾਨੂੰ ਦੇਖੋ ਜੀ, ਹਸਪਤਾਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਪੇਸ਼ੈਂਟ ਆਇਆ ਹੈ ਤੇ ਉਹਦੇ ਕੋਲ ਉਹਦੀ ਛਿੱਲ ਲਾ ਕੇ ਭੇਜ ਦੇਣਾ ਉਹਨੂੰ। ਨਹੀਂ, ਸਾਡੇ ਲਈ ਹਸਪਤਾਲ ਦਾ ਮਤਲਬ ਹੈ ਪੇਸ਼ੈਂਟ ਦਾ ਇਲਾਜ ਸਭ ਤੋਂ ਪਹਿਲੇ ਔਰ ਅਫੋਰਡੇਬਲ ਪ੍ਰਾਈਸ ਤੇ। ਜੇ ਸਪੋਜ਼ ਪੇਸ਼ੈਂਟ ਬਹੁਤ ਜ਼ਿਆਦਾ ਗਰੀਬ ਹੈ ਤੇ ਅਸੀਂ ਕਈ ਵਾਰੀ ਇਸ ਤਰ੍ਹਾਂ ਹੋਇਆ, doctor ਸਾਹਿਬ ਨੇ ਉਹਨਾਂ ਨੂੰ ਫ੍ਰੀ 'ਚ ਵੀ ਇਲਾਜ ਮੁਹੱਈਆ ਕਰਾਇਆ। ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਕੋਈ ਵੀ ਲੋੜਵੰਦ ਮਰੀਜ਼, ਗਰੀਬ ਮਰੀਜ਼ ਆ ਸਕਦਾ ਹੈ ਔਰ ਆਪਣੀ ਫ੍ਰੀ ਚੈੱਕਅਪ ਇੱਥੋਂ ਕਰਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜੇ ਵੀ ਲੈਬੋਰੇਟਰੀ ਟੈਸਟਸ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਨੇ। ਸਾਡੇ ਕੋਲ ਸਟੇਟ ਆਫ ਆਰਟ ਲੈਬੋਰੇਟਰੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਪ੍ਰੋਪਰ ਆਪਰੇਸ਼ਨ ਥੀਏਟਰ ਹੈ, ਰਾਈਟ, ਔਰ ਜਿਹੜਾ ਕਿ ਬਹੁਤ ਹੀ ਵਧੀਆ ਹਾਈਜੀਨ ਜਿਹਦੇ 'ਚ ਮੇਨਟੇਨ ਕੀਤੀ ਹੋਈ ਹੈ। Thank you.